ਸਾਰੇ ਜਮਤ ਜੀ ਜਿਸ ਤਰੀਕਾ ਮਾਮਲਾ ਜੀ ਬਿਲਕੁਲ ਜੀ ਜੀ ਸਰ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਇਹ ਮਕਦਮਾ ਨੰਬਰ 14 ਦੇ ਸਬੰਧ ਵਿੱਚ ਕਰ ਰਹੇ ਆ ਇਹ 26 ਤਰੀਕ ਨੂੰ ਰਾਤ ਨੂੰ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕੋਈ ਆਪਣੇ ਜਿਹੜੇ ਮਦਈ ਹੈਗੇ ਨੇ ਮਕਦਮਾ ਦੇ ਉਹ ਆਪਣੇ ਹਸਪਤਾਲ ਗੁਨਾਨਕ ਦੇ ਹਸਪਤਾਲ ਤੋਂ ਪਿੱਛੋਂ ਜਾ ਰਹੇ ਸੀਗੇ ਸੋ ਤਿੰਨ ਬੰਦਿਆਂ ਨੇ ਦਾਤਰ ਵਖਾ ਕੇ ਉਹਨਾਂ ਦੇ ਦਾਤਰ ਨਾਲ ਇੰਜੈਕਟ ਕਰਕੇ ਉਹਨਾਂ ਕੋ ਐਕਟਿਵਾ ਜਿਹੜੀ ਆ ਇਲੈਕਟ੍ਰੋਨਿਕ ਐਕਟਿਵਾ ਸੀ ਉਹਨਾਂ ਦੀ ਉਹ ਖੋਲੀ ਸੀਗੀ ਉਹ ਇਮੀਡੀਏਟਲੀ ਪੁਲਿਸ ਨੇ ਜਿਹੜੀ ਐਕਟੀਵਿਟੀ ਕਰਦਿਆਂ ਹੋਇਆ ਜਿਹੜਾ ਹੈਗਾ ਉਹਨਾਂ ਮਨਤੋਸ਼ੀਆਂ ਨੂੰ ਜਿਹੜਾ ਟ੍ਰੇਸ ਕਰਕੇ ਫੜ ਲਿਆ ਤੇ ਜਿਹਦੇ ਵਿੱਚ ਸਹਿਲਦੀਪ ਸਿੰਘ ਜਿਹੜਾ ਹੈਗਾ ਕੋਹਾਟਵਿੰਡ ਜਿਹੜਾ ਹਿੰਦੂਆਂ ਮਨਿੰਦਰ ਸਿੰਘ ਤੇ ਸਨੀ ਸਿੰਘ ਇਹਨਾਂ ਤਿੰਨਾਂ ਸਾਥੀਆਂ ਨੂੰ ਜਿਹੜਾ ਹੈਗਾ ਕ੍ਰਿਪਟਾਰ ਕਰ ਲਿਆ ਤੇ ਇਹਨਾਂ ਕੋ ਜਿਹੜਾ ਵਾਦਦਤ ਵਿੱਚ ਵਰਤਿਆ ਗਿਆ ਡਾਕਟਰ ਬੇਸਬਾਲ ਤੇ ਇਹਨਾਂ ਦੇ ਕੋਲੋਂ ਦੋ ਮੋਟਰਸਾਈਕਲ ਹੋ ਰਿਕਵਰ ਕੀਤੀ ਹੈ ਜੀ ਅਸੀਂ ਸਰ ਇੱਕਦਮ ਦੀ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਤੇ ਖਾਸ ਤੌਰ ਤੇ ਕਿਸਾਂ ਇਹਨਾਂ ਨੂੰ ਮਿਲੀਆਂ ਇਹਨਾਂ ਤੋਂ ਪੁੱਛ ਕੇ ਇਸ ਦੌਰਾਨ ਇਹਨਾਂ ਨੇ ਦੋ ਵਾਰ ਦਿੱਤਾ ਹੋਰ ਮੰਨੀ ਹੈ ਜਿਨ੍ਹਾਂ ਦੇ ਵਿੱਚ ਅਸੀਂ ਇਹ ਮੋਟਰਸਾਈਕਲ ਜਿਹੜੇ ਆ ਬਰਾਮਦ ਕੀਤੀ ਹੈ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ ਦੇਖੋ ਜਿਹੜਾ ਸੈਲਦੀਪ ਸਿੰਘ ਹੈਗਾ ਇਹਦੇ ਉੱਤੇ 3-4 ਸਾਲ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ 379 ਬੀ ਦਾ ਜਿਹੜਾ ਹੈਗਾ ਦਰਜ ਹੋਇਆ ਸੀਗਾ ਤੋਂ ਆਪਾਂ ਕਹਿ ਸਕਦੇ ਹਾਂ 2-3 ਸਾਲ ਤੋਂ ਇੱਕ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਇਨਵੋਲਡ ਕਿ ਉਹ ਟਾਰਗੇਟ ਨੂੰ ਕਰਦੇ ਨੇ ਦੇਖ ਆਪਾਂ ਕਹਿ ਸਕਦੇ ਹਾਂ ਕਿ ਕਿ ਹੁਣ ਹਸਪੀਟਲ ਦੇ ਵਿੱਚ ਜਿਹੜਾ ਬੰਦਾ ਆ ਰਿਹਾ ਹੈਗਾ ਰਾਤ ਨੂੰ 1.3 ਵਜੇ 2 ਵਜੇ ਜਾ ਰਿਹਾ ਤਾਂ ਉਹ ਥੋੜਾ ਬੰਦਾ ਇਕੱਲਾ ਵੇਖ ਕੇ ਜਿਹੜਾ ਵੀ ਬੰਦਾ ਇਕੱਲਾ ਸੀਗਾ ਉਹਦੇ ਤੇ ਅਟੈਕ ਕਰਦੇ ਸੀਗੇ ਇਹਨਾਂ ਕਾਫੀ ਹੁਣ ਠੱਲ ਪਈ ਗਈ ਜਿਹੜੀ ਇਹਦੇ ਜਿਹੜੀਆਂ ਸ਼ਾਰਪੂ ਆਪਾਂ ਨੂੰ ਜਰਾ ਜੀ ਦਾਤਰ ਇਹਨਾਂ ਨੇ ਜਿਹੜਾ ਵਰਤਿਆ ਸੀ ਸਰ ਗਨ ਕਾਫੀ ਪਿਛਲੇ ਆਪਣੇ ਸਰ ਦੇ ਪੋਸਟ ਤੇ ਕਾਫੀ ਹੋਏ ਸੀ ਕਿ ਲੱਗਦਾ ਕਿ ਅਸਲ ਤੇ ਲੋਕ ਜਿਹੜੇ ਨੇ ਗਨ ਦਾ ਐਸੇ ਕੰਗੇ ਇਸਤੇਮਾਲ ਵੀ ਕਰਦੇ ਜਾਂ ਸ਼ਾਰਪ ਜਿਹੜੇ ਅਗਲੇ ਜਰਾ ਯੂਸਟ ਤੇ ਜਾਣ ਲਈ ਤੁਹਾਨੂੰ ਮਤਲਬ ਜੋ ਹੈਡਕੋਰ ਸਮਝੋ ਜਿੱਦਾਂ ਜਿਵੇਂ ਜਿਵੇਂ ਕ੍ਰਾਈਮ ਜਿਹੜਾ ਹੈਗਾ ਥੋੜਾ ਵਾਇਲੈਂਟ ਹੋ ਰਿਹਾ ਉਵੇਂ ਉਵੇਂ ਜਿਹੜੀਆਂ ਤੇ ਰਿਕਵਰੀ ਵੀ ਜਿਹੜੀਆਂ ਹੈਗੀਆਂ ਤੁਹਾਡੇ ਸਾਹਮਣੇ ਬਾਤ ਦੀਆਂ ਤੇ ਬਟ ਇਹ ਚੱਲਦਾ ਹੀ ਰਹਿੰਦਾ ਹੈ ਕ੍ਰਾਈਮ ਦੇ ਵਿੱਚ ਹਮੇਸ਼ਾ ਕੁਝ ਨਾ ਹੁੰਦਾ ਹਾਂ ਇਹ ਸਹਿਲਦੀਪਦੀ ਹੈਗੀ ਹੈ ਇਹਦੇ ਉੱਤੇ ਪਹਿਲਾਂ ਵੀ ਮੁਕੱਦਮਾ ਜਿਹੜਾ ਹੈਗਾ ਇਹਦੇ ਕਮਾਂਡ ਥਾਣਾ ਹੈਗਾ ਮੈ ਸੌਰੀ ਮਹਿਤਾ ਉਹਦੇ ਵਿੱਚ ਜਿਹੜਾ ਹੈਗਾ ਇਹਦੇ ਉੱਤੇ ਮੁਕੱਦਮਾ 379 ਬੀ ਦਾ ਦਰਜ ਹੈ ਪਰ ਇਹ ਖੰਨਾ ਪੇਪਰ ਮਿਲਦੇ ਜਿਹੜੇ ਨਹੀਂ ਇਸੇ ਇਸੇ ਤਰੀਕੇ ਨਾਲ ਬਾਤ ਕਰ ਕੀਤੀ ਗਈ ਸੀ ਉਹ ਵੀ ਨਾ ਵੀ ਕਿਸੇ ਨਾ ਨਹੀਂ ਉਹ ਨਹੀਂ ਹੈਗੀ ਉਹ ਦੂਸਰੀ ਹੈ ਬਟ ਉਹ ਵੀ ਬਹੁਤ ਜਲਦੀ ਅਸੀਂ ਕੱਟ ਲੱਗ ਗਈ। ਇੰਨੀ ਵਾਰਦਾ ਤਾਂ ਮੰਨੋ ਕਿ ਨੇ ਆਇਆ ਕਿਉਂਕਿ ਬਹੁਤ ਸਾਰੀ ਦੇਖੋ ਤਿੰਨ ਵਾਰਦਾ ਤਾਂ ਹੋ ਹੀ ਗਈਆਂ ਇੱਕ ਵਾਰਦਾ ਜਿਹੜੀ ਇਹਨਾਂ ਨੇ ਕੀਤੀ ਹੈ ਦੋ ਜਣਾਂ ਕੋ ਮੋਟਰਸਾਈਕਲ ਹੋ ਰਿਕਵਰ ਕੀਤੀ ਹੈ ਤਿੰਨ ਵਾਰਦਾ ਤਾਂ ਇਹ ਹੈ ਪਹਿਲਾ ਚੌਥੀ ਆਲਰੇਡੀ ਹੈ ਤਿੰਨ ਚਾਰ ਵਾਰਦਾ ਤਾਂ ਦੇ ਵਿੱਚ ਤੁਸੀਂ ਹੈਪਚੁਅਲ ਕ੍ਰਿਮੀਨਲੀ ਹੈ। ਉਹ ਵੀ ਲੋਕਾਂ ਦਾ ਨਾਮ ਮੌਜੂਦ ਹੈ ਜਿਹੜੇ ਤਿੰਨ ਸੀਗੇ ਨਾ ਤਿੰਨਾਂ ਨੂੰ ਫੜ ਲਿਆ ਸੀ ਇਹਨਾਂ ਨੇ। ਜਿਹੜੇ ਗੈਂਗਸ ਹੋਇਆ ਜੀ ਇਹਨਾਂ ਦੇ ਕੋਲੋਂ ਜੇ ਇਕਤਾ ਜਿਹੜਾ ਵਾਰਾਤ ਵਰਚ ਵਰਤਿਆ ਗਿਆ ਸੀਗਾ ਦਸ ਤਰੋਂ ਰਿਕਵਰ ਕੀਤਾ ਇਲੈਕਟ੍ਰੋਨਿਕ ਜਿਹੜੀ ਸਕੂਟਰੀ ਇਹਨਾਂ ਨੇ ਖੋਹ ਕੀਤੀ ਸੀ ਉਹ ਤੇ ਦੋ ਮੋਟਰਸਾਈਕਲ ਹੋਰ ਹਨ ਕੋਈ ਰਿਕਵਰ ਕੀਤੇ ਜਿਹੜੇ ਗਨ ਤੋਂ ਜਿਹੜਾ ਗਨੋਂ ਉੱਤੇ ਵੀ ਚਿਗਾ ਇੱਕ ਇਨਸੀਡੈਂਟ ਹੋਇਆ ਦੋ ਦੇ ਲਈ ਕੋਈ ਅਪਡੇਟ ਹੈ ਜੇ ਕਿ ਉਹ ਬਹੁਤ ਜਲਦੀ ਤੁਹਾਨੂੰ ਦੇਵਾਂਗੇ ਜੀ ਉਹਨਾਂ ਨਾਲ ਹੋਰ ਵੀ ਬੰਦੇ ਐਸੋਸੀਏਟ ਕੀ ਹੈ ਕਿ ਕਿਵੇਂ ਉਹਨੂੰ ਕਰਕੇ ਕਰਦੇ ਸੀ ਤੇਰਾ ਦੇਖੋ ਜਿੱਦਾਂ ਹਸਪੀਟਲ ਤੇ ਲਾ ਕੇ ਕੋਈ ਵੀ ਬੰਦਾ ਰਾਤ ਨੂੰ ਨਿਕਲਦਾ ਹੈਗਾ ਆਪਣੀ ਸਕੂਟਰੀ ਲੈ ਕੇ ਜਾ ਕੋਈ ਵੀ ਬੰਦਾ ਨਿਕਲ ਜਿਹੜਾ ਇਕੱਲਾ ਵੇਖਿਆ ਜਿੱਦਾਂ ਥੋੜਾ ਹੈਗਾ ਇਹ ਤਿੰਨ ਬੰਦੇ ਸੀਗੇ ਜਿਹੜਾ ਕੱਲ ਹੈਗਾ ਓਵਰ ਪਾਵਰ ਕਰਕੇ ਉਹਨਾਂ ਨੂੰ ਖੋ ਕਰਦੇ ਸੀ ਇਹਨਾਂ ਨਾਲ ਹੋਰ ਵੀ ਬੰਦੇ ਹੈਗੇ ਹਾਂ ਹਾਂਜੀ ਹਾਂਜੀ ਇਹਨਾਂ ਦੇ ਨਾਲ ਤਿੰਨ ਬੰਦੇ ਦੋ ਬੰਦੇ ਹੋਰ ਮਨਿੰਦਰ ਤੇ ਸਨ희 ਸੀਗੇ ਨਾ ਇਹਨਾਂ ਦੇ ਨਾਲ ਉਹ ਚਾਲਦੀ ਉਹ ਵੀ ਫੜੇ ਗਏ ਨੇ ਤਿੰਨੇ ਫੜੇ ਨੇ ਗ੍ਰਿਫਟ ਤਿੰਨਾਂ ਤੋਂ ਇਲਾਵਾ ਹੋਰ ਕੋਈ ਇਹਨਾਂ ਦਾ ਕੋਈ ਨਹੀਂ ਤਿੰਨਾਂ ਤੋਂ ਇਲਾਵਾ ਹੋਰ ਕੋਈ ਨਹੀਂ ਤਿੰਨਾਂ ਦਾ ਹੀ ਗਰੁੱਪ ਸੀਗਾ ਇਹਦਾ ਸੈਂਪਲ ਗੁਰਨਾਣਕਸਪਤ ਜੋ ਗੱਲ ਜਿਹੜੀ ਸਾਡੇ ਜੇ ਹੁਣ ਤਾਂ ਦੇਖੋ ਜੀ ਜਿਹੜੇ ਹੈਗੇ ਆਪਣੇ ਜਿਹੜੇ ਕੋਹਾੜੇ ਪਿੰਡ ਜਿਹੜਾ ਹਿੰਦੂਆਂ ਪਿੰਡ ਹੈਗਾ ਮੈਥੇ ਤੋਂ ਉੱਥੋਂ ਆਏ ਸੀਗੇ ਔਰ ਉੱਥੋਂ ਹੀ ਦੇ ਕਰਕੇ ਆਏ ਸੀਗੇ ਆਪਣੇ ਮਾਈਂਡ ਬਣਾ ਕੇ ਵੀ ਅਸੀਂ ਹਮੇ ਸਾਡੇ ਜਾ ਕੇ ਬਾਤ ਕਰਦੇ ਗੁਰਮੀ ਬਾਤ ਕਰਦਾ ਤਾਂ ਕੀਤੀ ਹੁੰਦੀ ਜੋ ਜ਼ ਇਹ ਵਾਰ ਦਾ ਪੁੱਛਗਿੱਛ ਕੀਤੀ ਤਾਂ ਹੀ ਦੋ ਹੋਰ ਮੋਟਰਸਾਈਕਲ ਨਿਕਲੇ ਹੁਣ ਸੈਕੰਡ ਦੂਸੀ ਜਿਹੜੀ